ਹੈਲੋ ਜੀ, ਸਤਿ ਸ੍ਰੀ ਅਕਾਲ, ਸਲਾਮ, ਰਾਮ ਰਾਮ। ਤੁਹਾਡਾ ਆਪਣੀ ਗਰਗ family ਚੈਨਲ ਤੇ ਸਵਾਗਤ ਹੈ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਤੁਹਾਨੂੰ ਪਤਾ ਹੀ ਹੈ ਜੀ, ਗਰਮੀਆਂ ਸ਼ੁਰੂ ਹੋ ਗਈਆਂ ਨੇ। ਗਰਮੀਆਂ ਵਿੱਚ ਆਪਣਾ ਸਭ ਦਾ ਹੀ ਮਨ ਕਰਦਾ ਹੈ ਕੁਛ ਠੰਡਾ ਠੰਡਾ ਖਾਣ ਨੂੰ ਜੀ। ਤੇ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ ਬਹੁਤ ਹੀ ਘੱਟ ਖਰਚੇ ਤੇ ਸਮਾਨ ਨਾਲ ਕਸਟਰਡ ਕਸਟਰਡ ਜੀ, ਜੋ ਕਿ ਬਹੁਤ ਹੀ ਸੌਖਾ ਤਰੀਕਾ ਬਣਾਉਣ ਦਾ ਜੀ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ ਤੇ ਬੱਚੇ ਵੀ ਬਣਾ ਸਕਦੇ ਨੇ ਜੀ। ਤੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਜੀ ਆਪਣੇ ਆਮ ਘਰਾਂ ਵਿੱਚ ਜ਼ਿਆਦਾ ਕਈ ਵਾਰ ਸਮਾਨ ਨਹੀਂ ਹੁੰਦਾ ਤੇ ਆਪਾਂ ਬਹੁਤ ਘੱਟ ਸਮਾਨ ਨਾਲ ਹੀ ਤਿਆਰ ਕਰਾਂਗੇ। ਜਿਹਦੇ ਲਈ ਆਪਾਂ ਜੀ ਲੈ ਲਏ ਨੇ ਚਾਰ ਪੰਜ ਬਦਾਮ ਤੇ ਕੁਛ ਥੋੜ੍ਹੀਆਂ ਜਿਹੀਆਂ ਦਾਖਾਂ, ਇੱਕ ਕੇਲਾ ਜੀ। ਤੇ ਇੱਧਰ ਆਪਾਂ ਦੋ ਕੁ ਚਮਚੇ ਲੈ ਲਏ ਨੇ ਜੀ ਕਸਟਰਡ ਪਾਊਡਰ ਦੇ, ਤੇ ਆਪਾਂ ਬਣਾ ਕੇ ਕਰਾਂਗੇ ਤਿਆਰ। ਤੇ ਇੱਧਰ ਆਪਾਂ ਜੀ ਪਹਿਲਾਂ ਛਿੱਲ ਲੈਂਦੇ ਹਾਂ ਜੀ ਆਪਣੇ ਬਦਾਮ, ਆਪਾਂ ਭਿਉਂ ਦਿੱਤੇ ਸੀਗੇ ਤੇ ਆਪਾਂ ਇਹਨਾਂ ਨੂੰ ਛਿੱਲਦੇ ਹਾਂ ਤੇ ਛਿੱਲ ਕੇ ਕੱਟ ਕੇ ਕਰਦੇ ਹਾਂ ਤਿਆਰ ਜੀ। ਲਓ ਜੀ, ਇੱਧਰ ਆਪਾਂ ਬਦਾਮ ਕੱਟ ਲਏ ਨੇ, ਛਿੱਲ ਕੇ ਕੱਟ ਲਏ ਤੇ ਕੇਲਾ ਆਪਾਂ ਬਾਅਦ ਵਿੱਚ ਕੱਟਾਂਗੇ ਜੀ। ਤੇ ਇੱਧਰ ਆਪਾਂ ਗੈਸ ਉੱਪਰ ਰੱਖ ਦਿੱਤਾ ਜੀ ਬਰਤਨ ਤੇ ਇਹਦੇ ਵਿੱਚ ਆਪਾਂ ਅੱਧਾ ਲੀਟਰ ਦੁੱਧ ਪਾ ਦਾਂਗੇ, ਅੱਧਾ ਕਿਲੋ। ਤੇ ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਕੱਚਾ ਵੀ ਲੈ ਸਕਦੇ ਹੋ, ਉਬਾਲਿਆ ਹੋਇਆ ਵੀ ਲੈ ਸਕਦੇ ਹੋ ਆਪਾਂ। ਲਓ ਜੀ, ਆਪਣੇ ਦੁੱਧ ਨੂੰ ਉਬਾਲ ਆ ਗਿਆ ਜਦੋਂ, ਫਿਰ ਆਪਾਂ ਇਸ ਵਿੱਚ ਕਸਟਰਡ ਪਾਊਡਰ ਪਾ ਦਾਂਗੇ ਜੀ। ਤੇ ਇਹਨੂੰ ਆਪਾਂ ਪਹਿਲਾਂ ਤਿਆਰ ਕਰ ਲੈਂਦੇ ਹਾਂ ਜੀ, ਘੋਲ ਲੈਂਦੇ ਹਾਂ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਤੁਸੀਂ ਦੁੱਧ ਵੀ ਪਾ ਸਕਦੇ ਹੋ ਤੇ ਆਪਾਂ ਪਾਣੀ ਵੀ ਪਾ ਸਕਦੇ ਹਾਂ, ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਬਿਲਕੁਲ ਪੇਸਟ ਬਣਾ ਲੈਂਦੇ ਹਾਂ ਇਹਦਾ ਚੰਗੀ ਤਰ੍ਹਾਂ। ਲਓ ਜੀ, ਆਪਾਂ ਘੋਲ ਲਿਆ ਚੰਗੀ ਤਰ੍ਹਾਂ ਜੀ, ਕੋਈ ਵੀ ਇਸ ਵਿੱਚ ਗੰਢ ਨਹੀਂ ਹੈਗੀ ਜੀ, ਡਲੀ ਕੋਈ ਵੀ ਨਹੀਂ, ਬਸ ਚੰਗੀ ਤਰ੍ਹਾਂ ਘੋਲ ਲਿਆ। ਤੇ ਇੱਧਰ ਆਪਣਾ ਦੁੱਧ ਵੀ ਗਰਮ ਹੋਣ ਲੱਗਿਆ, ਬਸ ਜਦੋਂ ਇਸ ਵਿੱਚ ਉਬਾਲ ਆ ਜਾਊਗਾ ਤੇ ਆਪਾਂ ਇੱਕ ਇਸ ਵਿੱਚ ਇਲਾਇਚੀ ਪਾ ਦਿੰਦੇ ਹਾਂ ਜੀ। ਬਹੁਤ ਵਧੀਆ ਟੇਸਟ ਆਉਂਦਾ ਇਲਾਇਚੀ ਦਾ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ, ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਇਸ ਵਿੱਚ ਇੱਕ ਇਲਾਇਚੀ ਪਾਉਣੀ ਹੈ ਜੀ। ਲਓ ਜੀ, ਆਪਾਂ ਇਲਾਇਚੀ ਦੇ ਦਾਣੇ ਕੱਢ ਲਏ। ਜਦੋਂ ਦੁੱਧ ਨੂੰ ਉਬਾਲ ਆ ਗਿਆ ਜੀ, ਫਿਰ ਆਪਾਂ ਇਸ ਵਿੱਚ ਕਸਟਰਡ ਪਾਊਡਰ ਪਾ ਦਾਂਗੇ ਜਿਹੜਾ ਆਪਾਂ ਘੋਲਿਆ ਹੋਇਆ।
ਲਓ ਜੀ, ਹੁਣ ਆਪਾਂ ਪਾਵਾਂਗੇ ਇਸ ਵਿੱਚ ਕਸਟਰਡ ਪਾਊਡਰ ਜੀ। ਪਾ ਕੇ ਨਾਲ ਦੀ ਨਾਲ ਹਿਲਾਈ ਜਾਣਾ ਜੀ। ਐਂ ਥੋੜਾ ਥੋੜਾ ਕਰਕੇ ਪਾ ਦਾਂਗੇ ਜੀ ਆਪਾਂ ਇੱਕੋ ਦਮ ਬਸ ਐਂ। ਹੁਣ ਆਪਾਂ ਇਸ ਵਿੱਚ ਜੀ ਦਾਖਾਂ ਤੇ ਬਦਾਮ ਪਾ ਦਾਂਗੇ ਤੇ ਕੇਲਾ ਆਪਾਂ ਜਦੋਂ ਠੰਡਾ ਹੋ ਗਿਆ, ਬਾਅਦ ਵਿੱਚ ਬਣਾ ਕੇ ਠੰਡਾ ਕਰਕੇ ਫਿਰ ਪਾਵਾਂਗੇ ਜੀ ਕੇਲਾ ਆਪਾਂ ਇਸ ਵਿੱਚ। ਫਰੂਟ ਜਦੋਂ ਵੀ ਕੁਝ ਵੀ ਪਾਉਣਾ ਜੀ, ਸਭ ਠੰਡਾ ਕਰਕੇ ਪਾਉਣਾ ਇਸ ਵਿੱਚ। ਤੇ ਆਪਾਂ ਬਿਲਕੁਲ ਬਹੁਤ ਹੀ ਸੌਖੇ ਤੇ ਬਿਲਕੁਲ ਘੱਟ ਖਰਚੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ, ਤੇ ਬਹੁਤ ਹੀ ਸੌਖਾ ਹੈ ਜੀ, ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ, ਕਿਉਂਕਿ ਗਰਮੀਆਂ ਸਾਰਿਆਂ ਨੂੰ ਪਸੰਦ ਆਉਂਦਾ ਜੀ। ਗਰਮੀਆਂ ਵਿੱਚ ਸਭ ਦਾ ਹੀ ਮਨ ਕਰਦਾ ਠੰਡਾ ਠੰਡਾ ਖਾਣ ਨੂੰ ਕੁਛ। ਦੇਖੋ ਜੀ, ਬਹੁਤ ਜਲਦੀ ਗਾੜਾ ਹੋ ਜਾਂਦਾ ਜੀ ਇਹ। ਲਓ ਜੀ, ਬਹੁਤ ਗਾੜਾ ਹੋ ਗਿਆ ਆਪਣਾ ਕਸਟਰਡ। ਹੁਣ ਆਪਾਂ ਇਸ ਵਿੱਚ ਪਾ ਦਾਂਗੇ ਜੀ ਲੋੜ ਅਨੁਸਾਰ, ਜਿੰਨੀ ਕਿ ਆਪ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ। ਖੰਡ ਪਾ ਦਿੱਤੀ ਹੈ, ਚੀਨੀ ਆਪਾਂ ਇਸ ਵਿੱਚ, ਜਿੰਨੀ ਕੁ ਤੁਹਾਨੂੰ ਮਿੱਠਾ ਪਸੰਦ ਹੈ ਤੇ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜੀ। ਮਿੱਠਾ ਤੁਸੀਂ ਘੱਟ ਵੱਧ ਕਰ ਸਕਦੇ ਹੋ। ਲਓ ਜੀ, ਬਣ ਕੇ ਹੋ ਗਿਆ ਤਿਆਰ, ਤੇ ਕੁਛ ਗਾੜਾ ਜੀ ਆਪਣਾ ਠੰਡਾ ਹੋ ਕੇ ਵੀ ਹੋ ਜਾਊਗਾ। ਵਧੀਆ ਬਣ ਗਿਆ ਜੀ। ਫਿਰ ਬਾਅਦ ਵਿੱਚ ਆਪਾਂ ਇਸ ਵਿੱਚ ਕੇਲਾ ਵੀ ਪਾਵਾਂਗੇ ਤੇ ਫਿਰ ਵਧੀਆ ਗਾੜਾ ਹੋ ਜਾਊਗਾ ਜੀ ਠੰਡਾ ਹੋ ਕੇ ਵੀ। ਚਲੋ ਜੀ, ਆਪਾਂ ਗੈਸ ਬੰਦ ਕਰ ਦਿੰਨੇ ਤੇ ਫਿਰ ਆਪਾਂ ਇਹਨੂੰ ਠੰਡਾ ਕਰਕੇ ਜੀ, ਥੋੜ੍ਹਾ ਜਿਹਾ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦਾਂਗੇ ਤੇ ਫਿਰ ਆਪਾਂ ਇਸ ਵਿੱਚ ਕੱਟ ਕੇ ਕੇਲਾ ਪਾ ਦਾਂਗੇ ਜੀ।
ਦੇਖੋ ਜੀ, ਵਧੀਆ ਬਣ ਗਿਆ ਪੂਰਾ ਗਾੜਾ, ਵਧੀਆ ਗਾੜਾ ਬਣ ਗਿਆ ਜੀ। ਹੁਣ ਆਪਾਂ ਇਹਨੂੰ ਠੰਡਾ ਹੋਣ ਦਿੰਨੇ ਆ ਤੇ ਫਿਰ ਆਪਾਂ ਇਹਨੂੰ ਠੰਡਾ ਹੋਰ ਕਿਸੇ ਦੂਸਰੇ ਬਰਤਨ ਵਿੱਚ ਕੱਢ ਕੇ ਫਰਿੱਜ 'ਚ ਰੱਖ ਦਾਂਗੇ ਜੀ। ਤੇ ਫਿਰ ਆਪਾਂ ਇਸ ਵਿੱਚ ਜਮਾ ਠੰਡਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੇਲਾ ਕੱਟ ਕੇ। ਲਓ ਜੀ, ਆਪਣਾ ਕਸਟਰਡ ਬਿਲਕੁਲ ਠੰਡਾ ਹੋ ਗਿਆ। ਆਪਾਂ ਇਹਨੂੰ ਇਸ ਡੋਂਗੇ 'ਚ ਕੱਢ ਕੇ ਫਰਿੱਜ 'ਚ ਰੱਖ ਦਿੱਤਾ ਸੀ ਤੇ ਹੁਣ ਬਿਲਕੁਲ ਠੰਡਾ ਹੋ ਗਿਆ ਜੀ। ਹੁਣ ਆਪਾਂ ਇਸ ਵਿੱਚ ਪਾ ਦਾਂਗੇ ਕੇਲੇ। ਕੇਲਾ ਕੱਟ ਕੇ ਪਾ ਦਿੰਨੇ ਆ ਜੀ। ਦੇਖੋ ਜੀ, ਕਿੰਨਾ ਵਧੀਆ ਬਣਿਆ। ਹੁਣ ਆਪਾਂ ਇਸ ਵਿੱਚ ਕੇਲਾ ਪਾ ਦਿੰਦੇ ਜੀ ਕੱਟ ਕੇ, ਤੇ ਦਾਖਾ ਤੇ ਬਦਾਮ ਤਾਂ ਤੁਹਾਨੂੰ ਪਤਾ ਹੀ ਆਪਾਂ ਪਹਿਲੇ ਪਾ ਦਿੱਤੇ ਸੀਗੇ। ਤੇ ਬਹੁਤ ਵਧੀਆ ਕਸਟਰਡ ਬਣ ਕੇ ਤਿਆਰ ਹੋਇਆ ਜੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਘੱਟ ਸਮਾਨ ਨਾਲ ਜੀ, ਤੇ ਆਪਾਂ ਪੰਜ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਹੁਣ ਆਪਾਂ ਇਸ ਵਿੱਚ ਕੇਲਾ ਪਾ ਦਿੰਨੇ ਹਾਂ ਜੀ। ਲਓ ਜੀ, ਕੇਲਾ ਪਾ ਕੇ ਆਪਾਂ ਵਿੱਚ ਮਿਕਸ ਕਰ ਦਿੰਨੇ ਹਾਂ। ਲਓ ਜੀ, ਖਾ ਲਓ ਜੀ ਤੁਸੀਂ ਵੀ ਠੰਡਾ ਠੰਡਾ ਕਸਟਰਡ। ਲਓ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਆਪਣਾ ਕਸਟਰਡ? ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਕਰਾਂਗੇ। ਕੱਲ ਨੂੰ ਨਿਊ ਵੀਡੀਓ ਨਾਲ ਫਿਰ ਆਵਾਂਗੇ ਜੀ ਆਪਾਂ। ਤੇ ਕਮੈਂਟ ਜ਼ਰੂਰ ਕਰਨਾ ਜੀ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਆਪਣਾ ਕਸਟਰਡ ਜ਼ਰੂਰ ਟਰਾਈ ਕਰਨਾ, ਬਹੁਤ ਟੇਸਟੀ ਬਣਦਾ ਜੀ। ਬਿਲਕੁਲ ਸਿੰਪਲ ਬਣਾਇਆ ਆਪਾਂ।